ਰਣਾ ਸ਼ਮਸ਼ੀਰ ਸਿੰਘ ਜੀ ਮੈਂ ਮਕੀਦੀਆਂ ਤੋਂ ਆ ਰਿਹਾ ਸੀ ਮੈਂ ਗਰਦਾਸਪੁਰੋਂ ਜਾ ਰਿਹਾ ਜੀ ਬਾਈਪਾਸ ਤੋਂ ਪਹਿਲਾਂ ਇਨਾ ਇਹ ਗੱਡੀ ਵਾਲੇ ਓਵਰਟੇ ਕੀਤਾ ਦੂਸਰੀ ਲੈਂਟ ਤੋਂ ਨਿਕਲੀ ਇਹ ਗੱਡੀਏ ਆਣ ਕੇ ਸਦਾ ਪਹਿਲਾਂ ਮੇਰੇ ਵੱਲੋਂ ਆ ਰਿਹਾ ਮੈਂ ਥੋੜੀ ਜੀ ਗੱਡੀ ਕੱਟੀ ਮੇਰੀ ਗੱਡੀ ਨਾਲ ਵੱਜਦੀ ਵੱਜਦੀ ਪਿੱਛੇ ਦੋ ਗੱਡੀਆਂ ਦੇ ਚਾਣ ਕੇ ਲੱਗੇ ਨੇ ਬਾਈਪਾਸ ਤੇ ਅਜੇ ਚੜਨਾ ਸੀ ਗਰਦਾਸਪੁਰ ਪਠਾਰਕੋਟ ਬਾਈਪਾਸ ਤੇ ਜਾਣਾ ਸੀ ਅਸੀਂ ਸਵਿਫਟ ਹੈ ਜੀ ਇਹਨਾਂ ਕਿੰਨੀਆਂ ਗੱਡੀਆਂ ਦੇ ਵਿੱਚ ਵੱਜੀ ਆ ਜੀ ਚੌਥੀ ਇਹ ਗੱਡੀ ਆ ਜੀ ਪਹਿਲਾਂ ਕੋਰੋਲਾ ਗੱਡੀ ਚ ਵੱਜੀ ਆ ਦੂਜੀ ਮੇਰੀ ਸਵਿਫਟ ਦੇ ਜ਼ਿਆਦਾ ਉਸ ਤੋਂ ਬਾਅਦ ਸਵਿਫਟ ਦੇ ਆ ਚ ਸਟ੍ਰੀਟ ਉੱਤੇ ਫੇਰ ਵੱਜੀ ਵੱਜੀ ਆਣ ਕਿਸੇ ਪੀਜੀਓਡੀ ਫੇਰ ਸਟ੍ਰੀਟ ਯਾਰ ਉੱਤੇ ਵੱਜੀ ਹੈ ਗੱਡੀਆਂ ਦਾ ਕਾਫੀ ਤਨਾਵ ਨਾਲ ਨੁਕਸਾਨ ਹੋਇਆ ਜੀ ਆ ਜੀ ਨੇ ਸਾਡਾ ਨੁਕਸਾਨ ਪੂਰਾ ਕੀਤਾ ਜਾਵੇ ਜੀ ਸਾਰਿਆਂ ਦਾ ਬੁਰੀ ਹਾਲਤ ਕੀਤੀ ਗੱਡੀਆਂ ਦੀ ਇਨਸਾਨ ਨਹੀਂ ਕੋਈ ਵਾਚਾਓਗੇ ਬਹੁਤ ਜਾਣੀ ਬਚਾਓਗੇ ਸਾਰਿਆਂ ਇਹ ਵੀ ਜੀ ਉਥੋਂ ਪੁਰਾਣੇ ਸ਼ਾਲੇ ਹੋਣ ਸਾ ਲੋਕਲ ਜੀ ਮੰਗ ਕਰਦੇ ਆਂ ਵੀ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਦਿਖਾ ਜਾਵੇ ਜੀ ਹਾਂ ਜੀ ਪੁਲਿਸ ਆ ਗਈ ਹੈ ਜੀ ਗੁਰਦਾਸਪੁਰ ਸ਼ਹਿਰ ਦਾ ਰਿਆ ਤੇਰੀ ਗੱਡੀ ਸੁੱਟ ਡਿਆਰ ਸੀ ਤੇ ਮੇਰੇ ਅੱਗੇ ਟੋヨタ ਜੀ ਆ ਅੰਕਲ ਜੀ ਦੀ ਗੱਡੀ ਸੀ ਆਪਾਂ ਆਰਾਮਨਾਥ ਆ ਰਹੇ ਆ ਇੱਧਰੋਂ ਤੇ ਉਹਨਾਂ ਜਿਹੜੀ ਸਪੀਡੀ ਓਵਰਟੇਕ ਕਰ ਰਹੀ ਸੀ ਤੇ ਇੱਕਦਮ ਉਹਨੇ ਗੱਡੀ ਪਹਿਲਾਂ ਆਣਾ ਚ ਮਾਰੀ ਮੈਂ ਆਪਣੀ ਗੱਡੀ ਨੂੰ ਹੈਂਡਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਸਾਂਭ ਲਾ ਪਰ ਫਿਰ ਉਹਨੇ ਮੇਰੇ ਪਿਛਲੇ ਆ ਕੇ ਸਿੱਧੇ ਟਾਇਰ ਤੇ ਗੱਡੀ ਮਾਰੀ ਇੱਕਦਮ ਹੀ ਫਿਰ ਅੱਗੇ ਜਾ ਕੇ i20 ਆ ਆ ਰਹੀ ਸੀ ਤੀਜੀ ਮੇਰੇ ਪਿੱਛੇ ਉਹਦਾ ਵੀ ਜਾ ਕੇ ਸਿੱਧੇ ਬੰਪਰ ਤੇ ਮਾਰੀ ਗੱਡੀ ਬਹੁਤ ਜ਼ਿਆਦਾ ਨੁਕਸਾਨ ਆਇਆ ਜੀ ਠੀਕ ਹੈ ਮੈਂ ਇਹ ਰਹੀ ਚਾਹਨਾ ਕਿ ਨੁਕਸਾਨ ਜਿਹੜਾ ਵਾ ਜਲਦੀ ਤੋਂ ਜਲਦੀ ਕੀਤਾ ਜਾਏ ਤੇ ਇਹ ਪੁਰਾਣੀ ਛਾਲੇ ਦੀ ਜੀ ਉਹਨਾਂ ਨਾਲ ਗੱਲਬਾਤ ਹੋਈ ਆ ਉਹ ਕਹਿ ਰਹੇ ਕਿ ਸਾਡੀ ਟਾਇਰ ਪਾਟਾ ਵਾ ਟਾਇਰ ਤੇ ਚੰਗਾ ਪੋੜਾ ਹੈ ਗੱਡੀ ਦਾ ਤੇ ਇੱਕਦਮ ਗੱਡੀ ਨੂੰ ਓਵਰਟੇਕ ਕਰ ਰਹੀ ਸੀ ਬੜੀ ਸਪੀਡ ਤੇ ਗੱਡੀ ਸੀ ਠੀਕ ਹੈ ਇੱਕਦਮ ਤਿੰਨ ਗੱਡੀਆਂ ਨੂੰ ਇੱਕ ਰੋਡ ਤੇ ਕਰਨਾ ਬਹੁਤ ਕਹਿੰਦੇ ਲਗਭਗ 60 ਤੋਂ 80 ਦੀ ਸਪੀਡ ਹੈ ਸੀ ਗੱਡੀ ਕਿਉਂਕਿ ਸਾਡੀਆਂ ਦੇ 40 ਦੇ 50 ਤੋਂ ਆ ਰਹੀਆਂ ਹਨ ਨਾਰਮਲ ਸਪੀਡ ਤੇ ਗੱਡੀ ਸੀ ਮੇਰਾ ਨਾਮ rahul Thania ਜੀ ਜੀ ਸਿੰਘ ਬਲਵੰਦਾ ਦੇ ਪਿੰਡ ਬਲਵੰਦੇ ਤੋਂ ਗੁਰਦਾਸਪੁਰ ਤੱਕ ਆਏ ਸੀਗੇ ਵੀ ਕਹ ਰਹੇ ਸੀ ਕਿ ਇੱਥੇ ਕੀ ਹੋਇਆ ਕਿ ਲੈਂ ਲੱਗੀ ਸੀ ਗੱਡੀਆਂ ਦੀ ਤੇ ਇਹਨਾਂ ਨੇ ਜਿਹੜਾ ਵੀ ਗੱਡੀ ਦੇ ਨਾਲ ਓਵਰਟੇਕ ਹੋਈ ਆ ਸਾਡਾ ਐਕਸੀਡੈਂਟ ਵਾਲਾ ਇਹ ਗੱਡੀ ਨੇ ਕੀਤਾ ਓਵਰਟੇਕ ਜਦੋਂ ਓਵਰਟੇਕ ਕੀਤਾ ਤਾਂ ਸਾਡੇ ਤੋਂ ਅੱਗੇ ਦੋ ਗੱਡੀਆਂ ਸੀ ਹੀ ਵੇਖਣ ਦੇ ਸੀ ਪਹਿਲੀ ਗੱਡੀ ਦੇ ਵਿੱਚ ਵੱਜੀ ਆ ਸਾਈਡ ਜਿਹੜੀ ਆ ਦੂਸਰੀ ਗੱਡੀ ਉਹਦੇ ਉਹਦੇ ਤੇ ਵੀ ਸਾਈਡ ਲੱਗੀ ਆ ਫਿਰ ਉਸ ਤੋਂ ਬਾਅਦ ਸਿੱਧੀ ਸਾਡੀ ਗੱਡੀ ਦੇ ਵਿੱਚ ਵੱਜੀ ਆ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਇਹ ਬ੍ਰੇਕ ਤੇ ਪੈਰ ਖੜਾਵਾ ਜਾਂ ਐਕਸੀਡੈਂਟ ਰੇਸ ਤੇ ਪੈਰ ਖੜਾਵਾ ਇਹੜਾ ਬ੍ਰੇਕ ਦੀ ਬਜਾਏ ਰੇਸ ਤੇ ਪੈ ਰੱਖਿਆ ਲਈ ਤੱਕ 3 ਗੱਡੀਆਂ ਨੇ ਕ੍ਰਾਫ ਕਰਦੇ ਕਰਦੇ ਬ੍ਰੇਕ ਤੇ ਪੈ ਰੱਖਿਆ ਉਹ ਤਾਂ ਕੰਟਰੋਲ ਹੋ ਜਾਂਦਾ ਉਹਦੇ ਨਾਲ ਨਹੀਂ ਤੇ ਮੈਨੂੰ ਇਹ ਨਹੀਂ ਪਤਾ ਕਿੰਨੀਆਂ ਗੱਡੀਆਂ ਦੇ ਵਿੱਚ ਪਰਿਵਾਰ ਸੀਗਾ ਛੋਟੇ ਛੋਟੇ ਬੱਚੇ 3 ਗੱਡੀਆਂ ਦੇ ਵਿੱਚ ਸੀਗੇ ਸਾਡੇ ਨਾਲ ਵੀ ਉਹ ਬੱਚੇ ਸੀਗੇ ਤੇ ਇਸ ਕਰਕੇ ਅਸੀਂ ਇਹ ਥੋੜਾ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਜਿਹੜਾ ਇਹ ਆਦਮੀਆਂ ਦਾ ਨੁਕਸਾਨ ਨਹੀਂ ਹੋਇਆ ਬੜੀ ਕਿਰਪਾ ਉਹਦੀ ਹੈ ਕਿ ਉਹਨੇ ਵੀ ਤੋਂ ਨੇ ਵੀ ਸਾਮੇ ਕਮ ਜੇ ਦੀ ਇਨਫੋਰਸ ਹੈ ਉਸ ਤੋਂ ਲਾਵਾ ਜਿਹੜਾ ਖਰਚਾ ਉਹ ਜਿਹੜਾ ਇਹਨਾਂ ਨੂੰ ਭਰਨਾ ਚਾਹੀਦਾ ਵਾ ਜੀ ਜੀ ਤੇ ਜਿਹੜਾ ਸੋਰਸ ਦਾ ਉਹ ਤੇ ਚਲੋ ਸਰਕਾਰੀ ਹੋ ਜਾਏਗਾ ਉਹ ਸਾਡੀ ਇਹ ਮੰਗ ਹੈ ਹੋਣਾ ਚਾਹੀਦਾ ਉਸ ਆ ਗਈ ਆ ਗੱਡੀ ਖੜੀ ਆ ਪਰ ਇਹਨਾਂ ਨਾਲ ਸਾਡੀ ਅਜੇ ਕੋਈ ਗੱਲਬਾਤ ਨਹੀਂ ਹੋਈ ਰਣਜੀਤ ਸਿੰਘ ਕਿਥੇ ਨਗਰ ਤੋਂ ਆ ਰਹੇ ਨੇ ਨਵੇਂ ਸ਼ਾਲੇ ਬੜੀ ਹੋ ਗਈ ਬੰਨ ਜੀਰੂ ਦੱਸ ਕੌਣ ਇਹਦੇ ਨੂੰ ਆ ਦੇ ਇਧਰੋਂ ਗੱਡੀ ਓਵਰਟੇਕ ਕਰ ਰਿਹਾ ਉਹਨੂੰ ਗਰਮੇ ਦੀ ਗੱਡੀ ਵਿੱਚ ਗੱਡੀ ਵੱਜ ਗਈ ਆ ਤੇ ਮੇਰੇ ਤੋਂ ਹਟੋ ਪੈਟਰੋਲ ਹੋ ਗਈ। ਤੇ ਜ ਆ ਇੱਕ ਦੋਤਾ ਸੀ ਮੇਰੇ ਨਾਲ ਇੱਕ ਦੋਤੇ ਦੀ ਦੱਦੀ ਸੀ। ਨਹੀਂ ਆਪਣੀ ਰਸਟਾਰਟ ਵਾਲੇ ਬਿਲਕੁਲ ਗੱਡੀ ਸਲੋਸ ਬਹੁਤ ਚੰਗੀ ਕੋਈ ਦੀ। ਤੇ ਜਦੋਂ ਗੱਡੀ ਆ ਓਵਰਟੇਕ ਕਰਨ ਲੱਗਾ ਤੇ ਤੇਜ਼ ਕੀਤੀ ਆ। ਕੋਈ ਮੇਰੀ ਗੱਡੀ ਆ ਕਿਹਾ ਕਿ ਫਿਰ ਮੈਂ ਪਾਣੀ। ਪਰ ਨਹੀਂ ਸੱਤ ਤੇ ਸਾਢੇ 3:17 ਸੀ ਚੱਲ ਨਹੀਂ ਸਕਦੇ ਆਪਾਂ। ਨਹੀਂ ਚਲੋ ਫੀਟ ਤੇਜ਼ ਹੋ ਗਈ ਕਿ ਮੈਂ ਮੰਨਦਾ ਮੈਨੂੰ ਵੀ ਨਹੀਂ ਪਤਾ ਲੱਗਿਆ ਕੀ ਹੋਇਆ। ਚਲਾ ਰਿਹਾ ਸੀ। ਠੀਕ ਹੈ। ਤਿੰਨ ਗੱਡੀਆਂ। ਅੱਛਾ ਐਸਐਸਐਫ ਦੀ ਟੀਮ ਨੂੰ ਤੇ ਅੱਜ ਹੋ ਅੱਧ ਘੰਟਾ ਪਹਿਲਾਂ ਪਹੁੰਚਿਆ ਰਾਗੀ ਰੇਲੋਂ ਫੋਨ ਆ ਤੇ ਆਵਾਮ मौके ਤੇ ਪਹੁੰਚਿਆ ਤੇ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ ਚਾਰ ਗੱਡੀਆਂ ਦਾ ਆਪਸ ਕੋਲੀਜਨ ਹੋਇਆ ਹੈ ਜਿਹਦੇ ਵਿੱਚ ਇਹਨਾਂ ਦੇ ਜਿਹੜੀ ਸਵਿਫਟ ਗੱਡੀ ਹੈ ਉਹਨਾਂ ਦਾ ਮੇਨ ਗਲਤੀ ਦੱਸੀ ਜਾਂਦੀ ਵੀ ਆ ਤੇ ਇਹ ਆ ਕਿ ਆਪਾਂ ਜਿਹੜੇ ਇਹ ਜਗ੍ਹਾ ਹੈ ਉਹ ਟਿਪਟਾਣੇ ਦੇ ਹੱਥ ਚੌਂਦੀ ਆ ਆਪਾਂ ਉਹਨਾਂ ਨੂੰ ਇਨਫੋਰਮ ਕਰਤਾ ਹੈ ਤੇ ਪੁਲਿਸ ਪਾਰਟੀ ਆ ਰਹੀ ਆ ਤੇ ਉਹ ਤੋਂ ਬਾਅਦ ਐਕਸ਼ਨ ਲਿਆ ਜਾਏਗਾ ਉਹ ਜਿਹੜੀ ਗੱਡੀ ਵੀ ਉਹ ਕਹਿ ਰਹੀ ਮਤ ਕਹਿਿਆ ਜਾ ਰਿਹਾ ਕਿ ਸਪੀਡ ਦੇ ਵਿੱਚ ਕਾਫੀ 60 ਤੋਂ 70 ਦੀ ਸਪੀਡ ਬੰਨੀ ਆ ਰਹੀ ਆ ਰਹੀ ਇਹ ਬੱਸ ਸਟੈਂਡ ਤੋਂ ਬਕੇਰੀਆਂ ਵੱਲ ਨੂੰ ਜਾ ਰਹੀ ਸੀ ਤੇ ਜਿਹੜੀ ਬਾਕੀ ਗੱਡੀਆਂ ਉਹ ਇੱਧਰੋਂ ਬੱਸ ਸਟੈਂਡ ਇੱਧਰੋਂ ਆ ਰਹੀਆਂ ਸੀ ਬੱਸ ਸਟੈਂਡੋਂ ਨੂੰ ਜਾ ਰਹੀਆਂ ਸੀ। ਇਸ ਮੌਕੇ ਤੇ ਹੈ ਗਿਆ ਫਰਾਰ ਕੋਈ ਨਹੀਂ ਹੋਇਆ। ਉਹਦੇ ਵਿੱਚ ਫੈਮਿਲੀ ਸੀਗੀ ਤੇ ਲੇਡੀਸ ਲੋ ਥੋੜੀ ਜੀ ਨੱਕ ਦੇ ਜਿਹੜੀ ਇਹ ਝੋਟ ਆਈ ਆ। ਉਹਦੀ ਉਮਰ ਹੈਗੀ 60 60 ਸਾਲ ਤੋਂ ਹੋएगी। ਜਾਨ ਨਹੀਂ ਬਚਾਇਆ ਬਸ ਮਾਲ ਦਾ ਨੁਕਸਾਨ ਹੋਇਆ ਤੇ ਉਹ ਹੁਣ ਅਗਲੇ ਸੈਟਲਮੈਂਟ ਕੀ ਹੋਏਗੀ। ਮੇਰਾ ਕੌਂਸਲਰ ਹਰਪੀ ਸੇ ਹੈ।